ਫਿਰ ਐਂ ਗੱਲ ਕਰਦੀ ਆਂਗੀ। ਆ ਇਹਨੇ ਭਗਵੰਤ ਮਾਨ ਨੇ ਜਮਾ ਪਾਣੀ ਚੋਤੀ। ਇਹਨੇ ਕੀ ਕੀਤਾਗਾ? ਕਣਕ ਬੰਦ ਕਰਤੀ, 50-50 ਹਜ਼ਾਰ ਬਿਜਲੀ ਦਾ ਆਇਆ ਪਿਆਗਾ। ਪਾਣੀ ਸਾਡੇ ਪਿੰਡ 'ਚ ਨਹੀਂ ਹੈਗਾਗਾ, ਧੁੱਪੇ ਛਾਵੇਂ ਹੋਈ ਜਾਂਦੇ ਆ, ਕਿਤੇ ਕੋਈ ਛਾਂ ਨਹੀਂ ਬੈਠਣ ਨੂੰ ਹੈਗੀ ਹੈ। ਤੇ ਪਸ਼ੂਆਂ ਦਾ ਬੁਰਾ ਹਾਲ ਹੈ, ਖਾਰਾ ਪਾਣੀ ਦਿੰਦੇ ਆ, ਮੁੱਲ ਦਾ ਪਾਣੀ ਪੀਂਦੇ ਆ, ਨਹਿਰ ਦਾ 10 ਰੁਪਈਆਂ ਦੀ ਬਾਲਟੀ ਲੈਂਦੇ ਆ, ਉਹ ਪਾਣੀ ਪੀਂਦੇ ਆ ਅਸੀਂ ਲੈ ਕੇ ਮੁੱਲ ਦਾ। ਵੋਟਾਂ ਤਾਂ ਅਸੀਂ, ਮੈਂ ਤਾਂ ਬਾਦਲ ਨੂੰ ਪਾਉਂਗੀ, ਮੈਂ ਨਹੀਂ ਕਿਸੇ ਤੋਂ ਡਰਦੀ, ਮੈਂ ਤਾਂ ਅਕਾਲੀਆਂ ਨੂੰ
ਅਕਾਲੀਆਂ ਨੂੰ ਪਾਵਾਂਗੇ, ਜੱਚ ਕੇ ਪਾਵਾਂਗੇ ਵੋਟ ਅਸੀਂ ਹੁਣ ਤਾਂ।
ਕੇ ਪਾਵਾਂ ਕਿ ਮੈਨੂੰ ਹੋ ਗਿਆ ਇੱਥੇ 45 ਸਾਲ ਆਈ ਨੂੰ, 45 ਸਾਲਾਂ ਦੀ ਭੂੰਦੜ ਨੂੰ ਵੋਟਾਂ ਪਾਉਣੀ ਆ, ਕਿਸੇ ਤੋਂ ਦੀ ਭੈਣ ਨਹੀਂ ਚੋਦੀ, 1 ਰੁਪਿਆ ਨਹੀਂ ਲਿਆ। ਨਾ, ਅਸੀਂ ਤਾਂ ਸਾਡਾ ਤਾਂ ਭਾਈ ਡੱਕਾ ਨਹੀਂ ਕਰਿਆ। ਪਿਲਛਣ ਜਿਹੜਾ ਇਹਨਾਂ ਨੇ ਵਾਅਦੇ ਕਰੇ ਸੀ ਭਗਵੰਤ ਮਾਨ ਨੇ। ਅੱਛਾ, ਇਹਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਿਆ। ਹੁਣ ਤੂੰ ਐ ਹਿਸਾਬ ਲਾ ਲਾ ਵੀ ਕਾਏ ਸਾਲ ਹੋ ਗਏ ਇਹਨੂੰ ਜਿੱਤੇ ਨੂੰ, ਉਹਦੇ ਤੋਂ ਲਾ ਕੇ ਸਾਨੂੰ 2.5 ਸਾਲਾਂ ਦਾ ਹਜ਼ਾਰ ਹਜ਼ਾਰ ਦੇਵੇ।
25 ਮਹੀਨੇ ਦਾ 25,000 ਬਣ ਗਿਆ।
25,000 ਬਣ ਗਿਆ। 25-25 ਹਜ਼ਾਰ ਰੁਪਿਆ ਦੇਵੇ ਸਾਨੂੰ ਭਗਵੰਤ ਮਾਨ, ਫਿਰ ਭਗਵੰਤ ਮਾਨ ਨੂੰ ਵੋਟ ਨਹੀਂ ਪੈਂਦੀ, ਅਸੀਂ ਤਾਂ ਪਾਉਂਦੇ ਨਹੀਂ।
ਪਿੰਡ ਦੀ ਬਾਦਲ ਛਿੱਤਰ ਲਓ ਲਾ ਸਾਡੇ ਹਰਸਿਮਰਤ ਕੌਰ, ਸਾਰਾ ਪਿੰਡ ਪੈ ਗਿਆ। ਕਿਸੇ ਨਾ ਕੁਰਸੀ ਨਾ ਹਰਸਿਮਰਤ ਨੂੰ ਕੁਝ ਵੀ ਨਾ।